Jan Hetaishi, TRP नहीं, भरोसा आपका।
ਕਮਿਸ਼ਨਰੇਟ ਪੁਲਿਸ ਲੁਧਿਆਣਾ 'ਚ ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਕੁਲਦੀਪ ਸਿੰਘ ਚਹਿਲ ਜੀ ਦੀਆਂ ਹਦਾਇਤਾਂ ਅਨੁਸਾਰ ਥਾਣਾ PAU ਦੇ ਇੰਸਪੈਕਟਰ ਹਰਸ਼ਵੀਰ ਸਿੰਘ ਜੀ ਅਤੇ ਉਹਨਾਂ ਦੀ ਟੀਮ ਨੂੰ ਉਦੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਦੇ ਦੌਰਾਨ ਭਾਰੀ ਸਫਲਤਾ ਹਾਸਲ ਹੋਈ, ਜਦੋਂ ਦੋ ਵੱਖ-ਵੱਖ ਮੁਕੱਦਮੇ ਦਰਜ ਕਰਕੇ ਪੰਜ ਜਿਹੜੇ ਵਿਅਕਤੀ ਹੈ, ਜਿਨ੍ਹਾਂ ਦੇ ਨਾਂ ਰਮਨਦੀਪ ਸਿੰਘ, ਦਿਲਬਾਗ ਸਿੰਘ, ਜਿਹੜਾ ਕਿ ਮੁਕੱਦਮਾ ਨੰਬਰ 23, ਇਸੇ ਪ੍ਰਕਾਰ ਪਰਮਵੀਰ ਸਿੰਘ, ਸਤਪਾਲ ਸਿੰਘ ਅਤੇ ਫਰਮਾਨ ਅਲੀ, ਜਿਹੜੇ ਕਿ ਮੁਕੱਦਮਾ ਨੰਬਰ 20 ਥਾਣਾ PAU 'ਚ ਗ੍ਰਿਫਤਾਰ ਕੀਤੇ ਗਏ ਆ। ਇੱਕ ਮੁਕੱਦਮੇ ਵਿੱਚ ਦੋਸ਼ੀਆਂ ਪਾਸੋਂ ਚਾਰ ਮੋਟਰਸਾਈਕਲ, 10 ਮੋਬਾਈਲ ਅਤੇ ਦੂਸਰੇ ਮੁਕੱਦਮੇ ਵਿੱਚ ਚਾਰ ਮੋਟਰਸਾਈਕਲ, ਦੋ ਮੋਬਾਈਲ ਅਤੇ ਇੱਕ ਦਾਅ ਜਿਹੜਾ ਦੋਸ਼ੀਆਂ ਤੋਂ ਬਰਾਮਦ ਕੀਤਾ ਗਿਆ। ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ। ਦੌਰਾਨੇ ਰਿਮਾਂਡ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਵੀ ਜਿਹੜੀ ਹੈਗੀ ਹੈ ਬਰਾਮਦਗੀ ਹੋਣ ਦੀ ਉਮੀਦ ਹੈ।
ਸਰ, ਪਹਿਲੇ ਵੀ ਪਰਚੇ ਦਰਜ ਹੈਗੇ ਨੇ ਇਹਨਾਂ ਦੇ?
ਹਾਂਜੀ, ਦੋਸ਼ੀ ਜਿਹੜੇ ਦੋ ਜਿਹੜੇ ਦੋਸ਼ੀ ਹੈ, ਇਹਨਾਂ ਦੇ ਖਿਲਾਫ ਪਹਿਲਾਂ ਵੀ ਜਿਹੜੇ ਮੁਕੱਦਮੇ, ਰਮਨਦੀਪ ਸਿੰਘ ਅਤੇ ਦਿਲਬਾਗ ਸਿੰਘ, ਇਹਨਾਂ ਦੇ ਪਹਿਲਾਂ ਵੀ ਦੋਨਾਂ ਤੇ, ਇੱਕ ਤੇ 6 ਮੁਕੱਦਮੇ ਆ ਤੇ ਦੂਜੇ ਤੇ 5 ਮੁਕੱਦਮੇ ਆ। ਇਸੇ ਪ੍ਰਕਾਰ ਜਿਹੜਾ ਦੋਸ਼ੀ ਪਰਮਵੀਰ ਸਿੰਘ ਹੈ, ਉਹਦੇ ਵੀ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ, ਜਿਹੜਾ ਕਿ ਅਟੈਂਪਟ ਟੂ ਮਰਡਰ ਦਾ, ਤੇ ਦੋਸ਼ੀ ਜਿਹੜੇ ਹੈਗੇ ਆ ਇਹਨਾਂ 'ਚ ਨਸ਼ੇ ਕਰਨ ਦੇ ਵੀ ਆਦੀ ਨੇ।
ਇਹ ਸਾਰੇ ਲੁੱਟਾਂ ਖੋਹਾਂ ਦੇ ਹੀ ਪਰਚੇ ਨੇ ਜੀ ਇਹਨਾਂ ਦੇ?
ਇਹਨਾਂ ਦੇ ਚੋਰੀ ਦੇ ਤੇ ਪਾੜ ਚੋਰੀ ਦੇ ਤੇ ਲੜਾਈ ਝਗੜੇ ਦੇ, ਤਿੰਨ ਤਰ੍ਹਾਂ ਦੇ ਪਰਚੇ ਜਿਹੜੇ ਹੈਗੇ ਇਹਨਾਂ ਤੇ ਦਰਜ ਨੇ।
ਰਿਮਾਂਡ ਲੈ ਦਿੱਤਾ ਗਿਆ?
ਦੋਸ਼ੀ ਜਿਨ੍ਹਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਦੌਰਾਨ ਰਿਮਾਂਡ ਇਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਬਰਾਮਦਗੀ ਜਿਹੜੀ ਹੈਗੀ ਆ ਅਮਲ 'ਚ ਲਿਆਂਦੀ ਜਾਵੇਗੀ।